ਬੱਸ ਸਟੈਂਡ ਦੇ ਕੋਲੇ ਇੱਥੇ ਇੱਕ ਐਡਵਾਂਸ ਮੈਡੀਕੋਜ਼ ਹੈਗਾ ਹੈ, ਵੀ ਇਹ ਕਾਫੀ ਹੈਵੀ ਅਮਾਊਂਟ ਦੇ ਵਿੱਚ ਪ੍ਰੈਗਾਬਿਲਿਨ capsule, ਜਿੱਦਾਂ ਕਿ ਅੱਜਕੱਲ੍ਹ ਮਿਸਯੂਜ਼ ਹੋ ਰਿਹਾ ਹੈ, ਇਹਨੂੰ ਨਸ਼ੇ ਦੇ ਤੌਰ 'ਤੇ ਯੂਜ਼ ਕੀਤਾ ਜਾ ਰਿਹਾ, ਵੀ ਉਹਦੀ ਸੇਲ ਕਾਫੀ ਹੈਵੀ ਅਮਾਊਂਟ ਦੇ ਵਿੱਚ ਕਰ ਰਹੇ ਨੇ। ਚੈਕਿੰਗ ਦੇ ਵਿੱਚ ਉੱਥੇ ਜਿਹੜੇ ਐਡਵਾਂਸ ਮੈਡੀਕੋਜ਼ ਦੇ ਮਾਲਕ ਸੀ, ਇਹ ਅਸ਼ੋਕ ਪਾਲਟਾ ਜੀ ਉੱਥੇ ਮੌਜੂਦ ਸੀ। ਉਹਨਾਂ ਦੀ ਮੌਜੂਦਗੀ ਦੇ ਵਿੱਚ ਉੱਥੇ ਅਸੀਂ ਪ੍ਰੈਗਾਬਲਿਨ ਤਿੰਨ ਸੌ ਜਿਹੜੇ capsule ਕਾਫੀ ਹੈਵੀ ਅਮਾਊਂਟ ਦੇ ਵਿੱਚ ਸੀ, ਉਹ ਅਸੀਂ ਰਿਕਵਰ ਕੀਤੇ। ਇਹ capsule ਇਹਨਾਂ ਦਾ ਕੁੱਲ ਅਮਾਊਂਟ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ ਬਣਦਾ ਹੈ ਅਤੇ ਇਹ ਛੇ ਹਜ਼ਾਰ ਤੋਂ ਉੱਪਰ ਇਹ ਟੋਟਲ ਇਹਨਾਂ ਦੀ ਕੈਪਸੂਲਾਂ ਦੀ ਕੁਆਂਟਿਟੀ ਬਣਦੀ ਹੈ। ਇਹਨਾਂ ਦਾ ਕੋਈ ਇਹ ਸੇਲ ਪਰਚੇਜ਼ ਸਾਨੂੰ ਦਿਖਾ ਨਹੀਂ ਸਕੇ, ਇਸ ਕਰਕੇ ਜੋ ਸਾਡੀ ਕ ਕਾਰਵਾਈ ਹੈਗੀ ਆ, ਅਸੀਂ ਇਹ ਸਾਰੇ capsule ਜ਼ਬਤ ਕਰ ਲਿਆ।
drug inspector ਦੇ ਵੱਲੋਂ medical store ਦੇ ਉੱਤੇ ਛਾਪਾ ਮਾਰਿਆ ਗਿਆ, ਜਿਸ ਤੋਂ ਬਾਅਦ medical store ਦੇ ਮਾਲਕ ਨੂੰ ਉਸੇ ਸਮੇਂ ਭਾਜੜਾਂ ਪੈ ਗਈਆਂ। ਦੱਸਿਆ ਜਾ ਰਿਹਾ ਕਿ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੀ ਬਿਨਾਂ ਬਿੱਲ ਵਾਲੀ ਨਸ਼ੀਲੀ ਦਵਾਈ ਫੜੀ ਗਈ ਹੈ। ਰਿਕਾਰਡ ਨਾ ਹੋਣ ਕਰਕੇ ਦਵਾਈਆਂ ਜ਼ਬਤ ਵੀ ਕੀਤੀਆਂ ਗਈਆਂ ਨੇ। ਦੱਸ ਦਈਏ ਕਿ moga ਤੋਂ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਡਰੱਗ ਇੰਸਪੈਕਟਰ ਦੇ ਵੱਲੋਂ ਇੱਕ medical store ਦੇ ਉੱਤੇ ਛਾਪਾ ਮਾਰਿਆ ਗਿਆ। ਇਸ ਛਾਪੇਮਾਰੀ ਦੇ ਦੌਰਾਨ ਇੱਕ ਲੱਖ ਪੈਂਹਠ ਹਜ਼ਾਰ ਦੀ ਕੀਮਤ ਦੇ ਪ੍ਰੈਗਾਬਲਿਨ ਦੇ capsule ਜ਼ਬਤ ਕੀਤੇ ਗਏ ਨੇ।
ਹਾਂਜੀ, ਮੈਨੂੰ ਕਾਫੀ ਟਾਈਮ ਤੋਂ ਇਨਫੋਰਮੇਸ਼ਨ ਆ ਰਹੀ ਸੀ ਵੀ ਇੱਥੇ ਜਿਹੜਾ ਜੀ ਟੀ ਰੋਡ ਹੈਗਾ ਆਪਣਾ, ਬੱਸ ਸਟੈਂਡ ਦੇ ਕੋਲੇ ਇੱਥੇ ਇੱਕ ਐਡਵਾਂਸ ਮੈਡੀਕੋਜ਼ ਹੈਗਾ ਹੈ, ਵੀ ਇਹ ਕਾਫੀ ਹੈਵੀ ਅਮਾਊਂਟ ਦੇ ਵਿੱਚ ਪ੍ਰੈਗਾਬਿਲਿਨ capsule, ਜਿੱਦਾਂ ਕਿ ਅੱਜਕੱਲ੍ਹ ਮਿਸਯੂਜ਼ ਹੋ ਰਿਹਾ ਹੈ, ਇਹਨੂੰ ਨਸ਼ੇ ਦੇ ਤੌਰ 'ਤੇ ਯੂਜ਼ ਕੀਤਾ ਜਾ ਰਿਹਾ, ਵੀ ਉਹਦੀ ਸੇਲ ਕਾਫੀ ਹੈਵੀ ਅਮਾਊਂਟ ਦੇ ਵਿੱਚ ਕਰ ਰਹੇ ਨੇ। ਸੋ ਉਹਦੇ ਮੱਦੇਨਜ਼ਰ ਹੀ ਅੱਜ ਅਸੀਂ ਉੱਥੇ ਚੈਕਿੰਗ ਕੀਤੀ। ਚੈਕਿੰਗ ਦੇ ਵਿੱਚ ਉੱਥੇ ਜਿਹੜੇ ਐਡਵਾਂਸ ਮੈਡੀਕੋਜ਼ ਦੇ ਮਾਲਕ ਸੀ, ਇਹ ਅਸ਼ੋਕ ਪਾਲਟਾ ਜੀ ਉੱਥੇ ਮੌਜੂਦ ਸੀ। ਉਹਨਾਂ ਦੀ ਮੌਜੂਦਗੀ ਦੇ ਵਿੱਚ ਉੱਥੇ ਅਸੀਂ ਪ੍ਰੈਗਾਬਲਿਨ ਤਿੰਨ ਸੌ ਜਿਹੜੇ capsule ਕਾਫੀ ਹੈਵੀ ਅਮਾਊਂਟ ਦੇ ਵਿੱਚ ਸੀ, ਉਹ ਅਸੀਂ ਰਿਕਵਰ ਕੀਤੇ। ਇਹ capsule ਇਹਨਾਂ ਦਾ ਕੁੱਲ ਅਮਾਊਂਟ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ ਬਣਦਾ ਹੈ ਅਤੇ ਇਹ ਛੇ ਹਜ਼ਾਰ ਤੋਂ ਉੱਪਰ ਇਹ ਟੋਟਲ ਇਹਨਾਂ ਦੀ ਕੈਪਸੂਲਾਂ ਦੀ ਕੁਆਂਟਿਟੀ ਬਣਦੀ ਹੈ। ਇਹਨਾਂ ਦਾ ਕੋਈ ਇਹ ਸੇਲ ਪਰਚੇਜ਼ ਸਾਨੂੰ ਦਿਖਾ ਨਹੀਂ ਸਕੇ, ਇਸ ਕਰਕੇ ਜੋ ਸਾਡੀ ਕ ਕਾਰਵਾਈ ਹੈਗੀ ਆ, ਅਸੀਂ ਇਹ ਸਾਰੇ capsule ਜ਼ਬਤ ਕਰ ਲਿਆ ਅਤੇ ਜ਼ਬਤ ਕਰਨ ਤੋਂ ਬਾਅਦ ਅਸੀਂ ਇਹਨੂੰ ਕੋਰਟ ਦੇ ਵਿੱਚ ਮਾਨਯੋਗ ਸੀ ਜੀ ਐਮ ਸਾਹਿਬ ਦੀ ਕੋਰਟ 'ਚ ਅੱਜ ਇਹਨੂੰ ਪੇਸ਼ ਕਰਾਂਗੇ, ਇਹਦੀ ਕਸਟਡੀ ਲਵਾਂਗੇ ਅਤੇ ਉਸ ਤੋਂ ਬਾਅਦ ਜੋ ਵੀ ਐਕਟ ਦੇ ਤਹਿਤ ਜੋ ਮੈਕਸੀਮਮ ਕਾਰਵਾਈ ਹੈ, ਜੋ ਵੀ ਆਪਾਂ ਇਹ 'ਤੇ ਕਰਨ ਲਈ ਆਪਣੇ ਸੀਨੀਅਰ ਅਧਿਕਾਰੀਆਂ ਨੂੰ ਰਿਪੋਰਟ ਆਪਾਂ ਭੇਜਾਂਗੇ।
ਸਰ, ਇਹ ਕੀ ਇਹ ਇਹਨਾਂ ਕੋਲ ਰੱਖਣ ਦੀ ਇਜਾਜ਼ਤ ਹੈਗੀ capsule ਦੀ ਜਾਂ ਨਹੀਂ?
capsule ਰੱਖ ਸਕਦੇ ਆ, ਬਟ ਉਹਦਾ ਰਿਕਾਰਡ ਹੋਣਾ ਚਾਹੀਦਾ ਹੈ, ਉਹਦਾ ਪਰਚੇਜ਼ ਰਿਕਾਰਡ ਹੋਣਾ ਚਾਹੀਦਾ ਹੈ, ਜੋ ਸੇਲ ਕਰ ਰਹੇ ਉਹਦਾ ਰਿਕਾਰਡ ਹੋਣਾ ਚਾਹੀਦਾ, ਬਟ ਇਹਨਾਂ ਨੇ ਸਾਨੂੰ ਕੋਈ ਪਰਚੇਜ਼ ਸੇਲ ਰਿਕਾਰਡ ਨਹੀਂ ਦਿਖਾਇਆ।
ਇਹ ਕਿਸੇ ਸ਼ਡਿਊਲ ਐਕਟ 'ਚ ਆਉਂਦੀ ਹੈਗੀ ਹੈ ਜੀ?
ਇਹ ਸ਼ਡਿਊਲ ਦੇ ਵਿੱਚ ਨਹੀਂ ਹੈ, ਬਟ ਇਹਦਾ ਜੋ ਐਟ ਪ੍ਰੈਜ਼ੈਂਟ ਇਹਦਾ ਕਾਫੀ ਮਿਸਯੂਜ਼ ਹੋ ਰਿਹਾ, ਕਿਉਂਕਿ ਕੋਈ ਡਾਕਟਰ ਇਹਨੂੰ ਜ਼ਿਆਦਾ ਇਹਨੂੰ ਪ੍ਰਸਕ੍ਰਾਈਬ ਨਹੀਂ ਕਰ ਰਿਹਾ। ਸੋ ਮੋਸਟਲੀ ਜਿਹੜੇ ਵੀ ਐਡਿਕਟ ਹੈਗੇ ਨੇ, ਉਹ ਇਹਨੂੰ ਐਜ਼ ਅ ਇੰਟੌਕਸੀਕੈਂਟ, ਇਹਨੂੰ ਅਲਟਰਨੇਟਿਵ ਐਜ਼ ਅ ਯੂਜ਼ ਕਰਦੇ। ਜਦੋਂ nasha ਨੁਸ਼ਾ ਉਹਨਾਂ ਨੂੰ ਕਿਤੋਂ ਨਹੀਂ ਮਿਲਦਾ, ਫਿਰ ਉਹ ਇਸ capsule ਨੂੰ ਯੂਜ਼ ਕਰਦੇ ਆ।
ਸੋ ਨਸ਼ੇ ਤੌਰ 'ਤੇ ਹੀ ਇਹਨੂੰ ਵਰਤਿਆ ਜਾ ਰਿਹਾ, ਇਹਦਾ ਮਿਸਯੂਜ਼ ਹੀ ਹੋ ਰਿਹਾ ਮੋਸਟਲੀ ਅੱਜ ਕੱਲ੍ਹ, ਜਿਹੜੇ ਤਿੰਨ ਸੌ ਐਮ ਜੀ ਕੁਆਂਟੀਟੀ ਹੈਗੀ ਜਿਹੜੀ ਕਿ ਅਸੀਂ ਰਿਕਵਰ ਕੀਤੀ ਹੈ।
ਅ, ਨਸ਼ੇ ਦੇ ਤੌਰ ਤੇ ਵਰਤਿਆ ਜਾਂਦਾ ਜੀ capsule?
ਸੋ ਹਾਂਜੀ
ਤੇ ਸਰ, ਆਮ ਲੋਕ ਜਿਹੜੇ ਕੈਮਿਸਟਾਂ ਦੇ ਕੋਲ ਜਾ ਕੇ ਬਗੈਰ ਪ੍ਰਸਕ੍ਰਿਪਸ਼ਨ ਤੋਂ ਜਾਂਦੇ ਹੈਗੇ ਨੇ, ਜਾਂ ਉਹਨਾਂ ਦੇ ਵਾਸਤੇ ਕੋਈ?
ਹਾਂਜੀ ਜੋ ਵੀ ਮੈਡੀਸਨ ਆਪਾਂ ਕੋਈ ਵੀ ਲੈਣੀ ਆ, ਉਹ ਸਾਨੂੰ ਡਾਕਟਰ ਦੀ ਪ੍ਰਸਕ੍ਰਿਪਸ਼ਨ 'ਤੇ ਹੀ ਲੈਣੀ ਚਾਹੀਦੀ ਹੈ। ਜਿਹੜੀ ਸ਼ਡਿਊਲ ਐਚ ਮੈਡੀਸਨ ਹੈ, ਸੈਲਫ ਮੈਡੀਕੇਸ਼ਨ ਨਹੀਂ ਕਰਨੀ ਚਾਹੀਦੀ। ਸੋ ਆਮ ਲੋਕਾਂ ਨੂੰ ਇਹੀ ਸਲਾਹ ਦਿੱਤੀ ਜਾਂਦੀ ਵੀ ਜੋ ਵੀ ਮੈਡੀਸਨ ਲੈਣ, ਉਹ ਕਿਸੇ ਡਾਕਟਰ ਦੇ ਨਾਲ ਕੰਸਲਟ ਕਰਕੇ ਲੈਣ, ਆਪਣੇ ਵੱਲੋਂ ਸੈਲਫ ਮੈਡੀਕੇਸ਼ਨ ਨਾ ਕਰਨ, ਉਹਦੇ ਸਾਈਡ ਇਫੈਕਟਸ ਹੁੰਦੇ, ਉਹਦਾ ਨੁਕਸਾਨ ਹੋ ਸਕਦਾ। ਅਤੇ ਅਸੀਂ ਕੈਮਿਸਟਾਂ ਨੂੰ ਵੀ ਇਹ ਹਦਾਇਤਾਂ ਦਿੰਦੇ, ਅਸੀਂ ਚੈਕਿੰਗ ਵੀ ਕਰਦੇ ਹਾਂ, ਹਰ ਮਹੀਨੇ ਸਾਡੀਆਂ ਚੈਕਿੰਗਸ ਹੁੰਦੀਆਂ ਨੇ ਵੀ ਕੋਈ ਵੀ ਵਿਦਆਊਟ ਪ੍ਰਸਕ੍ਰਿਪਸ਼ਨ ਕੋਈ ਵੀ ਮੈਡੀਸਨ ਕਿਸੇ ਵੀ ਪੇਸ਼ੈਂਟ ਨੂੰ ਨਾ ਦਿੱਤੀ ਜਾਵੇ ਅਤੇ ਉਹਦਾ ਪ੍ਰੋਪਰ ਰਿਕਾਰਡ ਰੱਖਿਆ ਜਾਵੇ, ਜੋ ਮੈਡੀਸਨ ਅਸੀਂ ਦੇ ਰਹੇ ਹਾਂ ਉਹਦਾ ਰਿਕਾਰਡ ਡਿਪਾਰਟਮੈਂਟ ਨੂੰ ਸਮੇਂ ਸਮੇਂ 'ਤੇ ਦਿਖਾਇਆ ਜਾਏ।
drug inspector ਦੇ ਮੁਤਾਬਿਕ ਇਸ medical store ਦੇ ਮਾਲਕ ਦੇ ਕੋਲ ਇਸ ਦਵਾਈ ਦੀ ਖਰੀਦਦਾਰੀ ਦਾ ਕੋਈ ਵੀ ਬਿੱਲ ਨਹੀਂ ਸੀ। ਉਹਨਾਂ ਕਿਹਾ ਕਿ ਦੁਕਾਨ ਦੇ ਵਿੱਚ ਵੱਡੀ ਮਾਤਰਾ 'ਚ capsule ਪਾਏ ਗਏ ਨੇ ਤੇ ਡਰੱਗ ਐਕਟ ਤਹਿਤ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਫਿਲਹਾਲ ਇਸ ਦੁਕਾਨਦਾਰ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਲਿਆ ਜਾਵੇਗਾ ਤੇ ਅਗਲੇਰੀ ਕਾਰਵਾਈ ਬਰੀਕੀ ਦੇ ਨਾਲ ਕੀਤੀ ਜਾਵੇਗੀ। moga ਤੋਂ ਸੰਜੀਵ ਅਰੋੜਾ, punjabi lok channel.